ਇੱਕ ਹੋਰ ਆਪਾਂ ਨਵੀਂ ਤਾਜ਼ੀ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਦੇ ਵਿੱਚ ਤੁਹਾਨੂੰ ਜਿੰਨੀਆਂ ਗੱਡੀਆਂ ਮਿਲਣਗੀਆਂ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣਗੀਆਂ, ਤੁਸੀਂ ਆਪੇ ਦੇਖ ਲਿਓ, ਰੇਟ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7814038764। ਜੇ ਕਿਸੇ ਕੋਲੇ ਗੱਡੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਬੁਲਟ ਹੈ, ਕੁਝ ਵੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਪਣੇ WhatsApp number ਤੇ ਭੇਜ ਦਿਓ ਜੀ। ਹੁਣ ਆਪਾਂ ਸਭ ਤੋਂ ਪਹਿਲੀ ਗੱਡੀ ਜਿਹੜੀ ਲੈ ਕੇ ਪਹੁੰਚੇ, 2010 ਮਾਡਲ ਟਾਟਾ ਦੀ ਇੰਡੀਗੋ ਗੱਡੀ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਹੈ, ਮਾਡਲ 2010 ਹੈ, ਰੇਟ ਹੈ ਸਿਰਫ 72,000 ਰੁਪਿਆ। ਗੱਡੀ ਖੜੀ ਹੈ ਤਰਨ ਤਾਰਨ ਏਰੀਆ 'ਚ। ਗੱਡੀ ਦੇ ਟਾਇਰ ਵੀ ਠੀਕ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਇੰਜਣ ਗੇਅਰ ਬਹੁਤ ਵਧੀਆ, ਬਾਕੀ ਬਾਡੀ ਲਾਈਨ ਤੁਸੀਂ ਆਪੇ ਦੇਖ ਲਓ, ਮਾੜਾ ਮੋਟਾ ਕੰਮ ਕਰਵਾਉਣ ਵਾਲਾ ਪਿਆਗਾ, ਬਾਕੀ ਜਦੋਂ ਕੰਮ ਹੋ ਗਿਆ ਤਾਂ ਬਹੁਤ ਵਧੀਆ ਗੱਡੀ ਮਿਲ ਜੂਗੀ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜੂਗਾ, ਬਾਕੀ ਗਲੀ ਸੜੀ ਕੋਈ ਨਹੀਂ ਹੈਗੀ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਤੁਸੀਂ ਦੇਖ ਰਹੇ ਹੋ, ਤੇ ਨੰਬਰ ਜਿਨ੍ਹਾਂ ਦੀ ਗੱਡੀ ਆ 79862 18431। ਜਿਹੜੀ ਸੈਕੰਡ ਵਾਲੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ duster ਹੈ ਜੀ, duster ਗੱਡੀ ਹੈ ਤੇ ਗੱਡੀ ਦਾ ਮਾਡਲ 2012 ਹੈਗਾ, 12 ਗੱਡੀ ਹੈ ਤੇ ਗੱਡੀ ਥੋੜੀ ਬਹੁਤੀ ਆਪਾਂ ਨੂੰ ਡੈਮੇਜ ਜ਼ਰੂਰ ਮਿਲੂਗੀ, ਮਾੜੀ ਮੋਟੀ ਟੱਚਿੰਗ ਕਰਵਾਉਣੀ ਪਊਗੀ, ਪਰ ਗੱਡੀ ਬਹੁਤ ਵਧੀਆ ਜੀ, ਏਅਰਵੈਕਸ ਮਾਡਲ ਹੈ ਜੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤੇ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਆਪਾਂ ਨੂੰ ਚੜੇ ਚੜਾਏ ਮਿਲ ਜਾਣਗੇ। ਗੱਡੀ ਦੀ ਡਿਮਾਂਡ ਮਾਲਕ ਨੇ ਬਹੁਤ ਘੱਟ ਆਪਣੇ ਕੋਲੇ ਲਾ ਕੇ ਭੇਜੀ ਹੈ, 1,68,000 ਰੁਪਇਆ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ, ਜਾ ਕੇ ਤੁਸੀਂ ਦੇਖਣੀ ਹੋ ਜਾ ਕੇ ਦੇਖ ਲਿਓ। ਸੈਂਟਰ ਲੋਕ ਹੈ, ABS brake system ਹੈ, ਸਾਰਾ ਕੁਝ ਬਹੁਤ ਵਧੀਆ, ਰੇਟ ਵੀ ਠੀਕ ਹੈ। ਬਾਕੀ ਤੁਸੀਂ ਜਾ ਕੇ ਦੇਖ ਲਓ, ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਮਾਰੂਤੀ 800 ਮਾਲਕ ਨੇ ਭੇਜੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ ਤੇ ਮਾਡਲ ਆਪਾਂ ਨੂੰ 2003 ਮਿਲੂਗਾ ਜੀ। ਸੈਂਟਰ ਲੋਕ ਹੈ, ਅਲਾਈ ਵੀ ਲੱਗੇ ਹੋਏ ਆ, ਏਸੀ ਹੀਟਰ ਵਰਕਿੰਗ 'ਚ ਹੈ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, 24 ਤੱਕ ਪਾਸਿੰਗ ਮਿਲ ਜੂਗੀ 7ਵੇਂ ਮਹੀਨੇ ਤੱਕ। ਤੇ ਗੱਡੀ ਖੜੀ ਆ ਲੁਧਿਆਣੇ ਏਰੀਏ 'ਚ, 45,000 ਰੁਪਿਆ ਮੰਗ ਹੈ ਤੇ ਗੱਡੀ ਵਧੀਆ ਹੈ ਤੇ ਨੁਕਸ ਕੋਈ ਨਹੀਂ ਹੈਗਾ। ਬਾਕੀ ਇੰਜਣ ਗੇਅਰ ਦੀਆਂ ਫੋਟੋਆਂ ਇਹਨਾਂ ਨੇ ਦਿਖਾਈਆਂ, ਸਾਰਾ ਕੁਝ ਦੇਖ ਰਹੇ ਹੋ ਤੁਸੀਂ, ਇੰਜਣ ਵੀ ਦੇਖ ਰਹੇ ਹੋ, ਅੰਦਰੋਂ ਵੀ ਦੇਖ ਰਹੇ ਹੋ, ਸਾਰਾ ਕੁਝ ਵਧੀਆ ਹੈਗਾ, ਨੁਕਸ ਕੋਈ ਨਹੀਂ ਮਿਲਣਾ। ਬਾਕੀ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਤੇ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੇ ਲੱਗੀਆਂ ਜ਼ਰੂਰ ਦੱਸਿਓ। ਬਸ ਅੱਜ ਲਈ ਇੰਨਾ ਜੀ, ਤੇ ਜਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।
ਤੇ ਲਾਈਕ ਵੀ ਕਰ ਦਿਓ। ਤੇ ਪਹਿਲੀ ਵਾਰ ਤੁਸੀਂ ਆਏ ਹੋ, ਚੈਨਲ ਤੁਹਾਨੂੰ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਮਾਰ ਦਿਓ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ। ਤੇ ਮਿਲਦੇ ਹਾਂ ਜਲਦੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ ਜੀ।